ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਸੋਨਾ ਰੋਡ ਤੋਂ ਇੱਕ ਚਰਸਤੇ ਦੀਆਂ ਦਿਖਾਣੇ, ਜਿੱਥੇ ਇੱਕ ਜ਼ਬਰਦਸਤ ਟੱਕਰ ਹੁੰਦੀ ਆ। ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਅਤੇ ਗੱਡੀ ਵਿਚਕਾਰ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਮੋਟਰਸਾਈਕਲ ਕਾਫੀ ਨੁਕਸਾਨਿਆ ਜਾਂਦਾ ਹੈ ਤੇ ਗੱਡੀ ਜਿਹੜੀ ਹੈ ਉਹ ਤੁਸੀਂ ਦੇਖ ਪਾ ਰਹੇ ਹੋ ਕਿ ਖੇਤਾਂ ਵਿੱਚ ਟੇਢੀ ਹੋ ਕੇ ਖੜੀ ਹੈ ਔਰ ਗੱਡੀ ਦਾ ਵੀ ਕਾਫੀ ਨੁਕਸਾਨ ਹੁੰਦਾ ਹੈ। ਮੌਕੇ ਤੇ ਮੌਜੂਦ ਲੋਕ ਦੱਸਦੇ ਆ ਕਿ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਮੋਟਰਸਾਈਕਲ ਦੀ ਮੋਰਲੀ ਸ਼ੋਅ ਜਿਹੜੀ ਹੈ ਉਹ ਟੁੱਟ ਜਾਂਦੀ ਹੈ, ਗੱਡੀ ਜਿਹੜੀ ਹੈ ਖੇਤਾਂ ਵਿੱਚ ਜਾ ਕੇ ਟੇਢੀ ਹੋ ਜਾਂਦੀ ਹੈ, ਗੱਡੀ ਦੇ ਬੰਪਰ ਦਾ ਵੀ ਬਹੁਤ ਨੁਕਸਾਨ ਹੁੰਦਾ ਹੈ। ਪਰ ਵੱਡੀ ਗੱਲ ਸਾਹਮਣੇ ਇਹ ਆਈ ਹੈ ਕਿ ਇਸ ਹਾਦਸੇ ਵਿੱਚ ਇੱਕ ਜਾਨ ਚਲੇ ਜਾਂਦੀ ਹੈ ਤੇ ਜਾਨ ਇੱਕ ਸੱਪ ਦੀ ਜਾਂਦੀ ਹੈ, ਜੋ ਕਿ ਗੱਡੀ ਦੇ ਟਾਇਰਾਂ ਹੇਠ ਆ ਜਾਂਦਾ। ਤਸਵੀਰਾਂ ਰਾਹੀਂ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜਾ ਸੱਪ ਹੈ ਉਹ ਗੱਡੀ ਦੇ ਟਾਇਰਾਂ ਹੇਠ ਆਉਣ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਔਰ ਗੱਡੀ ਨੰਬਰ ਜਿਹੜਾ ਆ ਉਹ ਨਵੇਂ ਸ਼ਹਿਰ ਦਾ ਤੇ ਮੋਟਰਸਾਈਕਲ ਦਾ ਨੰਬਰ ਜਿਹੜਾ ਬੰਗਿਆਂ ਸ਼ਹਿਰ ਦਾ। ਗੱਡੀ ਦੀ ਤੁਸੀਂ ਦੇਖੋ ਸਾਈਡ ਤੋਂ ਬਾਡੀ ਜਿਹੜੀ ਹੈ ਉਹ ਕਾਫੀ ਨੁਕਸਾਨੀ ਗਈ ਹੈ, ਡੋਰ ਨੁਕਸਾਨਿਆ ਗਿਆ ਹੈ ਔਰ ਗੱਡੀ ਦਾ ਬੰਪਰ ਵੀ ਨੁਕਸਾਨਿਆ ਗਿਆ। ਪਰ ਇਸ ਪੂਰੇ ਘਟਨਾਕ੍ਰਮ ਵਿੱਚ ਇੱਕ ਸੱਪ ਦੀ ਮੌਤ ਹੋ ਜਾਂਦੀ ਹੈ, ਅਜਾਈ ਮੌਤ ਉਸ ਦੀ ਹੋ ਜਾਂਦੀ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਵੀ ਸਪੀਡ ਤੇ ਸੀ ਤੇ ਗੱਡੀ ਵੀ ਸਪੀਡ ਤੇ ਸੀ। ਚਰਸਤਾ ਬਣਦਾ ਹੈ, ਨਾ ਇਸਨੇ ਸਿਗਨਲ ਦੇਖਾ ਨਾ ਉਸਨੇ ਸਿਗਨਲ ਦੇਖਾ ਤੇ accident ਹੋ ਗਿਆ। ਪਰ ਸਿਗਨਲ ਜਦ ਦੋਨਾਂ ਨੇ ਨਹੀਂ ਦੇਖਿਆ ਤਾਂ ਮੌਤ ਜਿਹੜੀ ਆ ਉਹ ਸੱਪ ਦੀ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਸੋਨਾ ਰੋਡ ਤੋਂ ਇੱਕ ਚਰਸਤੇ ਦੀਆਂ ਦਿਖਾਣੇ, ਜਿੱਥੇ ਇੱਕ ਜ਼ਬਰਦਸਤ ਟੱਕਰ ਹੁੰਦੀ ਆ। ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਅਤੇ ਗੱਡੀ ਵਿਚਕਾਰ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਮੋਟਰਸਾਈਕਲ ਕਾਫੀ ਨੁਕਸਾਨਿਆ ਜਾਂਦਾ ਹੈ ਤੇ ਗੱਡੀ ਜਿਹੜੀ ਹੈ ਉਹ ਤੁਸੀਂ ਦੇਖ ਪਾ ਰਹੇ ਹੋ ਕਿ ਖੇਤਾਂ ਵਿੱਚ ਟੇਢੀ ਹੋ ਕੇ ਖੜੀ ਹੈ ਔਰ ਗੱਡੀ ਦਾ ਵੀ ਕਾਫੀ ਨੁਕਸਾਨ ਹੁੰਦਾ ਹੈ। ਮੌਕੇ ਤੇ ਮੌਜੂਦ ਲੋਕ ਦੱਸਦੇ ਆ ਕਿ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਮੋਟਰਸਾਈਕਲ ਦੀ ਮੋਰਲੀ ਸ਼ੋਅ ਜਿਹੜੀ ਹੈ ਉਹ ਟੁੱਟ ਜਾਂਦੀ ਹੈ, ਗੱਡੀ ਜਿਹੜੀ ਹੈ ਖੇਤਾਂ ਵਿੱਚ ਜਾ ਕੇ ਟੇਢੀ ਹੋ ਜਾਂਦੀ ਹੈ, ਗੱਡੀ ਦੇ ਬੰਪਰ ਦਾ ਵੀ ਬਹੁਤ ਨੁਕਸਾਨ ਹੁੰਦਾ ਹੈ। ਪਰ ਵੱਡੀ ਗੱਲ ਸਾਹਮਣੇ ਇਹ ਆਈ ਹੈ ਕਿ ਇਸ ਹਾਦਸੇ ਵਿੱਚ ਇੱਕ ਜਾਨ ਚਲੇ ਜਾਂਦੀ ਹੈ ਤੇ ਜਾਨ ਇੱਕ ਸੱਪ ਦੀ ਜਾਂਦੀ ਹੈ, ਜੋ ਕਿ ਗੱਡੀ ਦੇ ਟਾਇਰਾਂ ਹੇਠ ਆ ਜਾਂਦਾ। ਤਸਵੀਰਾਂ ਰਾਹੀਂ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜਾ ਸੱਪ ਹੈ ਉਹ ਗੱਡੀ ਦੇ ਟਾਇਰਾਂ ਹੇਠ ਆਉਣ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਔਰ ਗੱਡੀ ਨੰਬਰ ਜਿਹੜਾ ਆ ਉਹ ਨਵੇਂ ਸ਼ਹਿਰ ਦਾ ਤੇ ਮੋਟਰਸਾਈਕਲ ਦਾ ਨੰਬਰ ਜਿਹੜਾ ਬੰਗਿਆਂ ਸ਼ਹਿਰ ਦਾ। ਗੱਡੀ ਦੀ ਤੁਸੀਂ ਦੇਖੋ ਸਾਈਡ ਤੋਂ ਬਾਡੀ ਜਿਹੜੀ ਹੈ ਉਹ ਕਾਫੀ ਨੁਕਸਾਨੀ ਗਈ ਹੈ, ਡੋਰ ਨੁਕਸਾਨਿਆ ਗਿਆ ਹੈ ਔਰ ਗੱਡੀ ਦਾ ਬੰਪਰ ਵੀ ਨੁਕਸਾਨਿਆ ਗਿਆ। ਪਰ ਇਸ ਪੂਰੇ ਘਟਨਾਕ੍ਰਮ ਵਿੱਚ ਇੱਕ ਸੱਪ ਦੀ ਮੌਤ ਹੋ ਜਾਂਦੀ ਹੈ, ਅਜਾਈ ਮੌਤ ਉਸ ਦੀ ਹੋ ਜਾਂਦੀ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਵੀ ਸਪੀਡ ਤੇ ਸੀ ਤੇ ਗੱਡੀ ਵੀ ਸਪੀਡ ਤੇ ਸੀ। ਚਰਸਤਾ ਬਣਦਾ ਹੈ, ਨਾ ਇਸਨੇ ਸਿਗਨਲ ਦੇਖਾ ਨਾ ਉਸਨੇ ਸਿਗਨਲ ਦੇਖਾ ਤੇ accident ਹੋ ਗਿਆ। ਪਰ ਸਿਗਨਲ ਜਦ ਦੋਨਾਂ ਨੇ ਨਹੀਂ ਦੇਖਿਆ ਤਾਂ ਮੌਤ ਜਿਹੜੀ ਆ ਉਹ ਸੱਪ ਦੀ ਹੋ ਜਾਂਦੀ ਹੈ।
ਸਤਿ ਸ਼੍ਰੀ ਅਕਾਲ, PB ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਸੋਨਾ ਰੋਡ ਤੋਂ ਇੱਕ ਚਰਸਤੇ ਦੀਆਂ ਦਿਖਾਣੇ, ਜਿੱਥੇ ਇੱਕ ਜ਼ਬਰਦਸਤ ਟੱਕਰ ਹੁੰਦੀ ਹੈ। ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਅਤੇ ਗੱਡੀ ਵਿਚਕਾਰ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਮੋਟਰਸਾਈਕਲ ਕਾਫੀ ਨੁਕਸਾਨਿਆ ਜਾਂਦਾ ਹੈ ਤੇ ਗੱਡੀ ਜਿਹੜੀ ਹੈ ਉਹ ਤੁਸੀਂ ਦੇਖ ਪਾ ਰਹੇ ਹੋ ਕਿ ਖੇਤਾਂ ਵਿੱਚ ਟੇਢੀ ਹੋ ਕੇ ਖੜੀ ਹੈ ਔਰ ਗੱਡੀ ਦਾ ਵੀ ਕਾਫੀ ਨੁਕਸਾਨ ਹੁੰਦਾ ਹੈ। ਮੌਕੇ ਤੇ ਮੌਜੂਦ ਲੋਕ ਦੱਸਦੇ ਆ ਕਿ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਮੋਟਰਸਾਈਕਲ ਦੀ ਮੋਰਲੀ ਸ਼ੋਅ ਜਿਹੜੀ ਹੈ ਉਹ ਟੁੱਟ ਜਾਂਦੀ ਹੈ, ਗੱਡੀ ਜਿਹੜੀ ਹੈ ਖੇਤਾਂ ਵਿੱਚ ਜਾ ਕੇ ਟੇਢੀ ਹੋ ਜਾਂਦੀ ਹੈ, ਗੱਡੀ ਦੇ ਬੰਪਰ ਦਾ ਵੀ ਬਹੁਤ ਨੁਕਸਾਨ ਹੁੰਦਾ ਹੈ। ਪਰ ਵੱਡੀ ਗੱਲ ਸਾਹਮਣੇ ਇਹ ਆਈ ਹੈ ਕਿ ਇਸ ਹਾਦਸੇ ਵਿੱਚ ਇੱਕ ਜਾਨ ਚਲੇ ਜਾਂਦੀ ਹੈ ਤੇ ਜਾਨ ਇੱਕ ਸੱਪ ਦੀ ਜਾਂਦੀ ਹੈ, ਜੋ ਕਿ ਗੱਡੀ ਦੇ ਟਾਇਰਾਂ ਹੇਠ ਆ ਜਾਂਦਾ। ਤਸਵੀਰਾਂ ਰਾਹੀਂ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜਾ ਸੱਪ ਹੈ ਉਹ ਗੱਡੀ ਦੇ ਟਾਇਰਾਂ ਹੇਠ ਆਉਣ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ ਔਰ ਗੱਡੀ ਨੰਬਰ ਜਿਹੜਾ ਆ ਉਹ ਨਵੇਂ ਸ਼ਹਿਰ ਦਾ ਤੇ ਮੋਟਰਸਾਈਕਲ ਦਾ ਨੰਬਰ ਜਿਹੜਾ ਬੰਗਿਆਂ ਸ਼ਹਿਰ ਦਾ। ਗੱਡੀ ਦੀ ਤੁਸੀਂ ਦੇਖੋ ਸਾਈਡ ਤੋਂ ਬਾਡੀ ਜਿਹੜੀ ਹੈ ਉਹ ਕਾਫੀ ਨੁਕਸਾਨੀ ਗਈ ਹੈ, ਡੋਰ ਨੁਕਸਾਨਿਆ ਗਿਆ ਹੈ ਔਰ ਗੱਡੀ ਦਾ ਬੰਪਰ ਵੀ ਨੁਕਸਾਨਿਆ ਗਿਆ। ਪਰ ਇਸ ਪੂਰੇ ਘਟਨਾਕ੍ਰਮ ਵਿੱਚ ਇੱਕ ਸੱਪ ਦੀ ਮੌਤ ਹੋ ਜਾਂਦੀ ਹੈ, ਅਜਾਈ ਮੌਤ ਉਸ ਦੀ ਹੋ ਜਾਂਦੀ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਵੀ ਸਪੀਡ ਤੇ ਸੀ ਤੇ ਗੱਡੀ ਵੀ ਸਪੀਡ ਤੇ ਸੀ। ਚਰਸਤਾ ਬਣਦਾ ਹੈ, ਨਾ ਇਸਨੇ ਸਿਗਨਲ ਦੇਖਾ ਨਾ ਉਸਨੇ ਸਿਗਨਲ ਦੇਖਾ ਤੇ accident ਹੋ ਗਿਆ। ਪਰ ਸਿਗਨਲ ਜਦ ਦੋਨਾਂ ਨੇ ਨਹੀਂ ਦੇਖਿਆ ਤਾਂ ਮੌਤ ਜਿਹੜੀ ਆ ਉਹ ਸੱਪ ਦੀ ਹੋ ਜਾਂਦੀ ਹੈ।